ਬਠਿੰਡਾ ਦੇ ਪਾਸ਼ ਇਲਾਕੇ ਦੇ ਸ਼ਾਂਤਨਗਰ ਦੇ ਵਿੱਚ ਬਜ਼ੁਰਗ ਮਾਤਾ ਪਿਤਾ ਦੇ ਨਾਲ ਰਹਿ ਰਹੀ ਅਧਿਆਪਕਾ ਦੇ ਨਾਲ 1 ਕਰੋੜ ਰੁਪਏ ਦੇ ਗਹਿਣੇ ਦੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਪਤੀ ਪਤਨੀ ਵੱਲੋਂ ਜਿਹੜਾ ਕਿ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ, ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਮਾਮਲਾ ਸਾਰਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਅਧਿਆਪਕਾ ਚਰਨਜੀਤ ਕੌਰ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੇ ਵਿੱਚ ਉਸ ਨੇ ਦੱਸਿਆ ਕਿ ਉਹ ਆਪਣੇ ਮਾਤਾ ਪਿਤਾ ਦੇ ਨਾਲ ਜਿਹੜੀ ਕਿ ਇੱਥੇ ਰਹਿੰਦੀ ਹੈ ਤੇ ਵਿਦੇਸ਼ ਦੇ ਵਿੱਚ ਉਹਦੇ ਬੱਚੇ ਰਹਿੰਦੇ ਨੇ ਤੇ ਇੱਕ ਬੇਟਾ ਉਹਨਾਂ ਦਾ ਦਿੱਲੀ ਰਹਿੰਦਾ। ਉਸ ਵੱਲੋਂ ਆਪਣੇ ਘਰ ਦੇ ਕੰਮਕਾਰ ਲਈ ਨੌਕਰਾਣੀ ਨੂੰ ਰੱਖਿਆ ਹੋਇਆ। ਜਦੋਂ ਇੱਕ ਮੈਰਿਜ ਫੰਕਸ਼ਨ ਤੇ ਜਾਣ ਦੇ ਲਈ ਉਹਨਾਂ ਵੱਲੋਂ ਬੈਂਕ ਦੇ ਲੋਕਰ ਵਿੱਚ ਜੇਵਰਾਤ ਲਿਆ ਕੇ ਘਰ ਰੱਖੇ ਸਨ, ਤਾਂ ਇਸੇ ਦੌਰਾਨ ਜਿਹੜੀ ਕਿ ਰਤਨੀ ਦੇਵੀ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਦੱਸਣ ਮੁਤਾਬਕ 78 ਤੋਲੇ ਸੋਨੇ ਜੇਵਰਾਤ ਦੇ ਕਰੀਬ 1 ਕਿਲੋ ਚਾਂਦੀ ਜੇਵਰਾਤ ਚੋਰੀ ਕਰ ਲਏ ਅਤੇ ਇਸ ਘਟਨਾ ਦਾ ਜਦੋਂ ਪਤਾ ਲੱਗਿਆ ਤਾਂ ਜਿਹੜਾ ਕਿ ਮੌਕੇ ਤੋਂ ਫਰਾਰ ਹੋ ਗਈ। ਤਾਂ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਇਆ ਗਿਆ। ਪੁਲਿਸ ਨੇ ਅਧਿਆਪਕਾ ਚਰਨਜੀਤ ਕੌਰ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਪਤਨੀ ਰੌਸ਼ਨ ਕੁਮਾਰ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ 5 ਲੱਖ ਰੁਪਏ ਦੇ ਨਗਦੀ ਤੇ 15.5 ਤੋਲੇ ਸੋਨੇ ਦੇ ਗਹਿਣੇ ਅਤੇ 32 ਤੋਲੇ ਚਾਂਦੀ ਦੇ ਜ਼ੇਵਰਾਤ ਬਰਾਮਦ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਦੋ ਹੋਰ ਲੋਕਾਂ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ, ਉਹਨਾਂ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਮਿਤੀ 3 ਮਈ 2025 ਨੂੰ ਚਰਨਜੀਤ ਕੌਰ, ਜੋ ਕਿ ਸ਼ਾਂਤ ਨਗਰ ਬਠਿੰਡਾ ਦੇ ਵਿੱਚ ਰਹਿਣ ਵਾਲੇ ਆ, ਇਹਨਾਂ ਨੇ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਕੰਪਲੇਂਟ ਦਾਇਰ ਕੀਤੀ ਸੀਗੀ ਕਿ ਇਹਨਾਂ ਦੇ ਘਰ ਦੇ ਵਿੱਚੋਂ 74 ਤੋਲੇ ਦੇ ਕਰੀਬ ਸੋਨਾ ਤੇ 1 ਕਿਲੋ ਚਾਂਦੀ ਜਿਹੜੀ ਹੈਗੀ ਹੈ ਚੋਰੀ ਹੋ ਗਈ ਹੈ। ਜਿਸ ਸੰਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ FIR number 91 under section 306 BNS ਦਰਜ ਰਜਿਸਟਰ ਕੀਤਾ ਸੀਗਾ ਤੇ ਮੁਕੱਦਮਾ ਦਰਜ ਰਜਿਸਟਰ ਕਰਨ ਤੋਂ ਬਾਅਦ ਸਾਡੀ ਜਿਹੜੀ ਟੀਮਾਂ ਸੀਗੀਆਂ, ਵੱਖ-ਵੱਖ ਟੀਮਾਂ ਅਸੀਂ ਇਸ ਦੀ ਜਾਂਚ ਦੇ ਵਿੱਚ ਲਗਾ ਦਿੱਤੀਆਂ ਸੀਗੀਆਂ। ਇਸ ਦੀ ਜਾਂਚ ਦੇ ਵਿੱਚ ਅਸੀਂ ਟੈਕਨੀਕਲ ਐਵੀਡੈਂਸ ਨਾਲ ਨਾਲ ਅਸੀਂ CCTV trail, human intelligence, ਇਹਨਾਂ ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਹੋਏ ਅਰਾਊਂਡ 3 ਮਹੀਨੇ ਤੋਂ ਬਾਅਦ ਜਿਹੜੀ ਹੈਗੀ ਸਾਨੂੰ ਇਸ ਮੁਕੱਦਮਾ ਦੇ ਵਿੱਚ ਸਫਲਤਾ ਹਾਸਲ ਹੋਈ। ਇਸ ਮੁਕੱਦਮਾ ਦੇ ਵਿੱਚ ਅਸੀਂ ਵਿਨੋਦ ਮਹਾਤੋ, ਜੋ ਕਿ ਜ਼ਿਲ੍ਹਾ ਦਰਭੰਗਾ ਦੇ ਰਹਿਣ ਵਾਲੇ ਨੇ, ਬਿਹਾਰ ਤੋਂ ਰਹਿਣ ਵਾਲੇ ਸੀਗੇ, ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਮਿਤੀ 6/8/2025 ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਇਸ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਤੇ ਜਿਹੜਾ ਉਹਨਾਂ ਨੇ ਸੋਨਾ ਆਪਣੇ ਜ਼ਿਲ੍ਹਾ ਦਰਭੰਗਾ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ, ਸਾਡੀ ਟੀਮ ਰਿਮਾਂਡ ਲੈਣ ਤੋਂ ਬਾਅਦ ਉੱਥੇ ਜਦੋਂ ਪਹੁੰਚੀ ਤਾਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਅਸੀਂ 17 ਤੋਲੇ ਜਿਹੜਾ ਸੋਨਾ ਹੈਗਾ ਬਰਾਮਦ ਕੀਤਾ। ਇਸ ਦੇ ਨਾਲ 5 ਲੱਖ ਰੁਪਏ ਜਿਹੜਾ ਕੈਸ਼ ਸੀਗਾ, ਜਿਹੜਾ ਉਹਨੇ ਸੋਨਾ ਸੇਲ ਕਰਕੇ ਜਿਹੜਾ ਕੁਝ ਕੈਸ਼ ਜਮ੍ਹਾਂ ਕੀਤਾ ਹੋਇਆ ਸੀਗਾ, ਉਹ ਅਸੀਂ ਉਹਦੇ ਨਿਸ਼ਾਨਦੇਹੀ ਦੇ ਉੱਤੇ ਬਰਾਮਦ ਕੀਤਾ ਗਿਆ। ਇਸ ਦੇ ਵਿੱਚ ਸਾਡੇ ਨਾਲ ਜਿਹੜੀ ਪੰਜਾਬ ਪੁਲਿਸ ਦੀ ਟੀਮ ਦੇ ਨਾਲ ਬਿਹਾਰ ਪੁਲਿਸ ਨੇ ਸਾਡਾ ਉੱਥੇ ਬਹੁਤ ਸਹਿਯੋਗ ਕੀਤਾ, ਜਿਹਦੇ ਵਿੱਚ ਥਾਣਾ ਭੋਖੜਾ ਦੇ ਵਿੱਚ ਤਾਇਨਾਤ ਇੰਸਪੈਕਟਰ ਤ੍ਰਿਪੁਰੀ ਕੁਮਾਰ, ਜੋ ਕਿ ਉੱਥੋਂ ਦੇ ਐਸਐਚਓ ਸੀਗੇ ਜ਼ਿਲ੍ਹਾ ਸੀਤਾਮੜ੍ਹੀ, ਉਹਨਾਂ ਨੇ ਸਾਡੀ ਟੀਮ ਦੇ ਨਾਲ ਲੱਗ ਕੇ ਪੂਰੀ ਮਿਹਨਤ ਕਰਦੇ ਹੋਏ, ਉਹਦੇ ਵਿੱਚ ਸਾਡੀ ਐਫਰਟ ਦੇ ਨਾਲ ਕਰਦੇ ਹੋਏ, ਜਿਹਦੇ ਵਿੱਚ ਅਸੀਂ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੀ 17 ਤੋਲੇ ਸੋਨਾ ਤੇ 5 ਲੱਖ ਰੁਪਈਆ ਜਿਹੜਾ ਕੈਸ਼ ਹੈਗਾ ਬਰਾਮਦ ਕੀਤਾ। ਇਸ ਦੇ ਨਾਲ ਹੀ ਜਿਹੜੀ 1 ਕਿਲੋ ਚਾਂਦੀ ਦੇ ਵਿੱਚੋਂ ਵੀ 300 ਗ੍ਰਾਮ ਜਿਹੜੀ ਚਾਂਦੀ ਹੈਗੀ ਹੈ, ਉਹ ਤੋਂ ਅਸੀਂ ਬਰਾਮਦ ਕਰ ਚੁੱਕੇ ਹਾਂ। ਸੋ ਹੁਣ ਜਿਹੜਾ ਵਿਨੋਦ ਮਾਤੋ ਹੈ, ਇਹਦੀ ਸਾਡੇ ਕੋਲ ਪੁਲਿਸ ਰਿਮਾਂਡ ਦੇ ਉੱਪਰ ਚੱਲ ਰਿਹਾ। ਅੱਜ ਇਹਨੂੰ ਪੇਸ਼ ਕਰਕੇ ਦੁਬਾਰਾ ਪੁਲਿਸ ਰਿਮਾਂਡ।